ਉਹੀ ਹਮੇਸ਼ਾ ਲਿਖੇ ਜਾਣਗੇ, ਹਰਫ ਉਹੀ ਹਮੇਸ਼ਾ ਲਿਖੇ ਜਾਣਗੇ। ਤੇ ਮੈਂ
ਨਫ਼ਰਤ ਦੇ ਤੀਰ ਚੱਲਦੇ, ਐ ਪਰ ਨਾ ਮੈਨੂੰ ਸੱਲਦੇ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਮੌਂਟਰੀ ਪਾਰਕ ਕਮਿਊਨਿਟੀ ਹਾਲ ਵਿਖੇ। ਸਿਰ ਤੇ ਹੱਥ ਰੱਖ ਅਮੜੀ ਬੋਲੀ, ਤੂੰ ਧਰਤੀ ਦਾ ਗੀਤ ਰਹੇਂਗਾ, ਪਦਮ ਸ਼੍ਰੀ ਹੋ ਕੇ ਵੀ ਪਾਤਰ, ਤੂੰ ਮੇਰਾ ਸੁਰਜੀਤ ਰਹੇਂਗਾ। ਪੰਜਾਬੀ ਸਾਹਿਤ ਸਭਾ ਕੈਲਗਰੀ ਵੱਲੋਂ ਕੈਲਗਰੀ ਵਿੱਚ ਕੰਮ ਕਰਦੀਆਂ ਪੰਜਾਬੀ ਨਾਲ ਸੰਬੰਧਿਤ ਸਾਹਿਤ ਸਭਾਵਾਂ ਅਤੇ ਮੌਂਟਰੀ ਪੰਜਾਬੀ ਸੀਨੀਅਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਪਦਮ ਸ਼੍ਰੀ ਸੁਰਜੀਤ ਪਾਤਰ ਸ਼ਰਧਾਂਜਲੀ ਸਮਾਰੋਹ ਕਰਾਇਆ ਗਿਆ। ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਜਿੱਥੇ ਕਮਿਊਨਿਟੀ ਦੇ ਬਹੁਤ ਸਾਰੇ ਲੋਕਾਂ ਨੇ ਭਾਗ ਲਿਆ, ਉੱਥੇ ਕੈਲਗਰੀ ਵਿੱਚ ਕੰਮ ਕਰਦੀਆਂ ਬਹੁਤ ਸਾਰੀਆਂ ਸਭਾ ਸੁਸਾਇਟੀਆਂ ਦੇ ਨੁਮਾਇੰਦਿਆਂ ਵੱਲੋਂ ਵਿਸ਼ੇਸ਼ ਤੌਰ ਤੇ ਇਸ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ ਗਈ। ਖਚਾ ਖਚ ਭਰੇ ਹਾਲ ਦੇ ਵਿੱਚ ਮਰਹੂਮ ਸ਼ਾਇਰ ਸੁਰਜੀਤ ਪਾਤਰ ਨੂੰ ਉਹਨਾਂ ਦੀਆਂ ਹੀ ਰਚਨਾਵਾਂ ਰਾਹੀਂ ਯਾਦ ਕੀਤਾ ਗਿਆ ਅਤੇ ਸ਼ਰਧਾਂਜਲੀ ਭੇਂਟ ਕੀਤੀ ਗਈ। ਤੁਸੀਂ ਦੇਖੋ ਇਸ ਸ਼ਰਧਾਂਜਲੀ ਸਮਾਗਮ ਦੀਆਂ ਮੁੱਖ ਝਲਕੀਆਂ ਤੇ ਬਣੇ ਰਹੋ Shivalik TV Channel ਦੇ ਨਾਲ।
ਆਪ ਸਭ ਨੂੰ ਜਿਹੜਾ ਜੀ ਆਇਆਂ ਆਖਦੇ ਹਾਂ। ਪ੍ਰੋਗਰਾਮ ਕਾਫੀ ਲੰਬਾ, ਕਿਉਂਕਿ ਸੁਰਜੀਤ ਪਾਤਰ ਨੂੰ ਚਾਹਣ ਵਾਲੇ ਬਹੁਤ ਨੇ। ਮੈਨੂੰ ਬਹੁਤ ਸਾਰਿਆਂ ਤੋਂ ਮਾਫੀ ਮੰਗਣੀ ਪੈਣੀ ਆ ਕਿਉਂਕਿ ਅਸੀਂ ਸੁਰਜੀਤ ਪਾਤਰ ਦੇ ਮੁਤੱਲਕ ਹੀ ਬੋਲਣਾ, ਜੋ ਉਹਨਾਂ ਦੇ ਲਿਖਤਾਂ ਹੈਗੀਆਂ ਉਹਨਾਂ ਮੁਤਾਬਕ ਹੀ ਬੋਲਣਾ, ਹੋਰ ਕੋਈ ਗੱਲ ਨਹੀਂ ਕਰਨੀ। ਇਸ ਕਰਕੇ ਮੇਰੇ ਵਾਸਤੇ ਜ਼ਰੂਰੀ ਸੀਗਾ ਕਿ ਜਿਹਨੇ ਵੀ ਕਿਸੇ ਨੇ ਕੀ ਗੀਤ, ਕਵਿਤਾ, ਗਜ਼ਲ ਗਾਉਣੀ ਆ, ਉਹ ਤੋਂ ਪੁੱਛਿਆ ਜਾਵੇ ਭਈ ਦੱਸ ਕਿਹੜੀ ਆ।
ਤੇ ਪੰਜਾਬੀ ਗਜ਼ਲ ਤੇ ਕਵਿਤਾ ਦੀ ਧਰਤ ਤੇ ਜੋ ਗਾਡੀ ਰਾਹ ਪਾਤਰ ਬਣਾ ਕੇ ਰੁਖਸਤ ਹੋ ਗਿਆ, ਉਹਨਾਂ ਰਾਹਾਂ ਤੇ ਸੁਰਜੀਤ ਪਾਤਰ ਦੀਆਂ ਪੈੜਾਂ ਦੇ ਨਿਸ਼ਾਨ ਸਾਨੂੰ ਦਹਾਕਿਆਂ ਨਹੀਂ, ਸਦੀਆਂ ਤੱਕ ਨਜ਼ਰ ਆਉਂਦੇ ਰਹਿਣਗੇ। ਉਹ ਮਹਾਨ ਸ਼ਾਇਰ ਲਈ ਮੌਂਟਰੀ ਪੰਜਾਬੀ ਸੀਨੀਅਰ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਅਥਾਹ ਪਿਆਰ, ਸਤਿਕਾਰ ਤੇ ਸ਼ਰਧਾ ਦੇ ਫੁੱਲ। ਇੱਕ ਵਾਰ ਫੇਰ ਸਾਰੇ ਮਹਿਮਾਨਾਂ ਦਾ, ਇੱਥੇ ਬਹੁਤ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਬੈਠੀਆਂ ਨੇ, ਜੇ ਨਾਂ ਲੈਣ ਲੱਗਾ ਤਾਂ ਮੈਨੂੰ ਜਿਹੜੇ 2 ਮਿੰਟ ਮਿਲੇ ਆ ਖਹਿਰਾ ਸਾਹਿਬ ਨੇ ਦਿੱਤੇ ਹੋਏ ਇਸੇ ਕੇ ਲੇਖੇ ਲੱਗ ਜਾਣਗੇ। ਸਾਰੀਆਂ ਮਤਲਬ ਪੰਜਾਬੀ ਐਸੋਸੀਏਸ਼ਨ ਵਾਲਾ ਜਿਹੜੇ ਇੱਥੇ ਨੁਮਾਇੰਦੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਧੰਨਵਾਦ।
ਸ਼ਾਮ ਪੈ ਗਈ, ਵਿਛੜਨ ਦਾ ਵਕਤ ਆ ਗਿਆ, ਗਰਦਿਸ਼ ਦੇ ਜ਼ੋਰ ਤੇ ਵਿਛੜਨ ਦਾ।
ਰੁੱਖ ਨੂੰ ਜਦ ਅੱਗ ਲੱਗੀ ਕੁੱਲ ਪਰਿੰਦੇ ਉੱਡ ਗਏ। ਰੁੱਖ ਨੂੰ ਜਦ ਅੱਗ ਲੱਗੀ ਕੁੱਲ ਪਰਿੰਦੇ ਉੱਡ ਗਏ, ਉੱਡਣਾ ਹੀ ਸੀ। ਇੱਕ ਚਿੜੀ ਪਰ ਜਾਂਦੀ ਜਾਂਦੀ ਮੁੜ ਪਈ। ਇੱਕ ਚਿੜੀ ਪਰ ਜਾਂਦੀ ਜਾਂਦੀ ਮੁੜ ਪਈ। ਉਸਦੇ ਮਨ ਵਿੱਚ ਸੋਚ ਆਈ, ਰੁੱਖ ਕੀ ਸੋਚੂ ਵਿਚਾਰਾ। ਉਸ ਨੂੰ ਲੱਗਾ ਰੁੱਖ ਦੇ ਪੱਤੇ ਜਿਵੇਂ ਹੋਵਣ, ਇਸ ਤਰ੍ਹਾਂ ਤੇ ਹਰੇ ਹਰੇ ਹੋਣ ਅੱਖਰ ਕਿਸੇ ਕਾਲੇ ਸਫੇ। ਰੁੱਖ ਉਹ ਇੱਕ ਆਸ ਤੇ, ਰੁੱਖ ਉਹ ਇੱਕ ਆਸ ਤੇ ਪ੍ਰਵਾਸ ਦੀ, ਸ਼ੁਕਰਾਨੇ ਤੇ ਵਿਸ਼ਵਾਸ ਦੀ ਨਜ਼ਮ ਵਰਗਾ ਹੋ ਗਿਆ ਸੀ। ਮੇਰੀ ਮਾਂ ਨੇ ਇਹ ਸੁਣਾਈ ਸੀ ਕਹਾਣੀ। ਮੇਰੀ ਮਾਂ ਨੇ ਇਹ ਸੁਣਾਈ ਸੀ ਕਹਾਣੀ ਤੇ ਕਿਹਾ ਸੀ ਕਿ ਕਦੀ ਨਾ ਸਮਝੀਂ ਕਿ ਲਿੱਸਾ ਹੈ ਤੂੰ, ਤੇ ਕਦੀ ਨਾ ਸੋਚੀਂ ਕੱਲਾ ਹੈ ਤੂੰ। ਮੇਰੀ ਮਾਂ ਨੇ ਇਹ ਸੁਣਾਈ ਸੀ ਕਹਾਣੀ ਤੇ ਕਿਹਾ ਸੀ ਕਿ ਕਦੀ ਨਾ ਸਮਝੀਂ ਕਿ ਲਿੱਸਾ ਹੈ ਤੂੰ, ਤੇ ਕਦੀ ਨਾ ਸੋਚੀਂ ਕੱਲਾ ਹੈ ਤੂੰ। ਰੁੱਖ ਨੂੰ ਜਦ ਅੱਗ ਲੱਗੇ ਮੁੜ ਪਵੀਂ ਪਰ ਮੁੜ ਪਵੀਂ। ਰੁੱਖ ਨੂੰ ਜਦ ਅੱਗ ਲੱਗੇ ਮੁੜ ਪਵੀਂ ਪਰ ਮੁੜ ਪਵੀਂ। ਚੁੰਝ ਦੇ ਵਿੱਚ ਨੀਰ ਭਰ ਕੇ ਉਸ ਚਿੜੀ ਨੂੰ ਯਾਦ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਤ ਸਭਾ ਜਗਰਾਉਂ ਦੇ ਮੈਂਬਰ ਪਾਤਰ ਸਾਹਿਬ ਬਾਰੇ ਆਪਣੀ ਮੌਲਿਕ ਰਚਨਾ ਕਲਮਾਂ ਦਾ ਸਰਦਾਰ ਤੁਰ ਗਿਆ ਲੈ ਕੇ ਆ ਰਹੇ ਨੇ ਇੰਜੀਨੀਅਰ ਐਸ ਐਸ ਗਿੱਲ। ਆਓ ਜੀ ਗਿੱਲ ਸਾਹਿਬ, ਇਹਨਾਂ ਤੋਂ ਬਾਅਦ ਬਚਨ ਸਿੰਘ ਗੁਰਮੁਖ ਜੀ ਮੇਰੇ ਲਾਗੇ ਆ ਜਾਓ।
ਹੁਣ ਉਸ ਪਾਰ ਹਜ਼ਾਰਾ ਵਸਦਾ, ਜਿਸ ਥਾਂ ਯਾਰ ਪਿਆਰਾ ਵਸਦਾ, ਉਹ ਜੱਗ ਤੋਂ ਹੋ ਕੇ ਨਿਆਰਾ ਵਸਦਾ। ਨਜ਼ਰਾਂ ਵਿੱਚੋਂ, ਨਜ਼ਰਾਂ ਵਿੱਚੋਂ ਦੀਦਾਰ ਤੁਰ ਗਿਆ।
ਜੇ ਆਈ ਪਤਝੜ ਤਾਂ ਫੇਰ ਕੀ, ਜੇ ਆਈ ਪਤਝੜ ਤਾਂ ਫੇਰ ਕੀ ਏ, ਤੂੰ ਆਉਂਦੀ ਰੁੱਤ 'ਚ ਯਕੀਨ ਰੱਖੀਂ, ਮੈਂ ਲਿਆਉਣਾ ਲੱਭ ਕੇ ਕਿਤਿਓਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।
ਸੋ ਬਾਕੀ ਜਿਵੇਂ ਉਹਨਾਂ ਨੇ ਆਪਣੀ ਇੱਕ ਕਵਿਤਾ 'ਚ ਲਿਖਿਆ, ਕਦਮ ਜ਼ਮੀਨ ਤੇ ਇਉਂ ਧਰ ਜਿਵੇਂ ਕਿ ਫੁੱਲ ਧਰੀ।
ਬਾਲਮੁਕੰਦ ਸ਼ਰਮਾ ਜੀ ਆਪਣੀ ਪਤਨੀ ਕੰਚਨ ਸ਼ਰਮਾ ਜੀ ਨਾਲ ਪਹੁੰਚੇ ਹਨ, ਉਹਨਾਂ ਨੂੰ ਜੀ ਆਇਆਂ ਆਖਦੇ। ਇਹ ਜਿਹੜੇ ਅਗਲੇ ਬੁਲਾਰੇ ਆ ਰਹੇ ਨੇ ਔਰ ਜਿਹੜੇ ਬਾਲਮੁਕੰਦ ਨਾਲ ਸੁਭਾਸ਼ ਸ਼ਰਮਾ ਜੀ ਬੈਠੇ, ਇੱਕੇ ਪਿੰਡ ਦੇ ਨੇ, ਨਾਲ ਦੇ ਘਰ ਦਾ। ਗਵਾਂਢੀ ਗਵਾਂਢੀਆਂ ਦੀ ਬਣਦੀ ਹੈ ਕਿ ਨਹੀਂ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਕੁਛ, ਇਹ ਆਪੇ ਦੱਸਣਗੇ। ਮੇਰਾ ਇਹ ਮੰਨਣਾ ਹੈ ਕਿ ਅੱਜ ਕੱਲ੍ਹ ਪਰਿਵਾਰਾਂ ਅਤੇ ਸਮਾਜ ਵਿੱਚੋਂ ਹਾਸੇ ਅਲੋਪ ਹੋ ਰਹੇ ਹਨ। ਸੋ ਹੁਣ ਦੇ ਸਮੇਂ ਵਿੱਚ ਕਿਸੇ ਨੂੰ ਹਸਾਉਣਾ ਇੱਕ ਬਹੁਤ ਵੱਡਾ ਪਰਵ।
ਪਾਤਰ ਸਾਹਿਬ ਦੀ ਯਾਦ ਦੇ ਵਿੱਚ ਅਸੀਂ ਇੱਥੇ ਜੁੜ ਕੇ ਬੈਠੇ ਹੋਏ ਹਾਂ। ਐਕਚੁਅਲੀ ਮੇਰੇ ਨਾਲ ਉਹਨਾਂ ਦੀ ਇੱਕ ਸਾਂਝ ਆ, ਮੈਂ ਸ਼ੇਅਰ ਕਰਾਂ। I belong to village Lohian Khas. Lohian ਨਾਟਕ ਕਲਾ ਕੇਂਦਰ ਦੇ ਬੈਨਰ ਥੱਲੇ ਅਸੀਂ ਪੰਜਾਬ ਭਰ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਸਾਰੇ ਨਾਟਕ ਕਰਦੇ ਰਹੇ ਹਾਂ। ਮੇਰੇ ਅਜ਼ੀਜ਼ ਬਾਲਮੁਕੰਦ ਸ਼ਰਮਾ ਸਾਡਾ ਛੋਟਾ ਵੀਰ ਹੈ, ਬਿਲਕੁਲ ਅਸੀਂ ਉਸੇ ਪਿੰਡ ਨੂੰ ਬਿਲੋਂਗ ਕਰਦੇ ਹਾਂ। ਫਿਰ ਉਸ ਤੋਂ ਬਾਅਦ ਮੈਂ ਕਪੂਰਥਲੇ ਸ਼ਿਫਟ ਹੋ ਗਿਆ ਔਰ ਨਾਟਕਾਂ ਦੇ ਵਿੱਚ ਹੀ ਸਾਨੂੰ ਪਾਤਰ ਸਾਹਿਬ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ।
ਅਦਾ ਕਰਦੇ ਨੇ ਆਪਣੀ ਅਦਾਕਾਰੀ ਨਾਲ ਸਟੇਜ ਉੱਤੇ ਸ਼ਾਨਦਾਰ ਮਾਹੌਲ ਸਿਰਜ ਧਰਦੇ ਨੇ। ਪਾਤਰ ਲਲਕਾਰ ਹੋ ਜਾਂਦੇ, ਪਾਤਰ ਤਲਵਾਰ ਹੋ ਜਾਂਦੇ, ਬਣ ਸ਼ਬਦ ਗੁਰੂ ਬੇੜਾ ਪਾਰ ਕਰਦੇ ਨੇ, ਪਾਤਰ ਕਦ ਮਰਦੇ।
ਹੋਇਆ ਜਦੋਂ ਜੁਦਾ ਹੋਇਆ, ਤੁਰ ਗਿਆ ਖੁਦਾ ਬਣ ਕੇ, ਤੁਰ ਗਿਆ ਖੁਦਾ ਬਣ ਕੇ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ।
ਔਰ ਕਿਸਾਨਾਂ ਨੂੰ ਅਰਥਚਾਰੇ ਵੱਲੋਂ ਉਹਨਾਂ ਨੂੰ ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਜੋ ਸਿਰ ਤੋੜ ਕੋਸ਼ਿਸ਼ਾਂ ਕਰ ਰਹੇ ਨੇ, ਮੈਂ ਇਹ ਕਹੂੰਗਾ ਕਿ ਪਰਮਾਤਮਾ ਇਹਨਾਂ ਨੂੰ ਇਸ ਮਿਸ਼ਨ ਦੇ ਵਿੱਚ ਸਫਲਤਾ ਬਖਸ਼ੇ। ਇਹ ਉਸੇ ਮਿਸ਼ਨ ਨੂੰ ਲੈ ਕੇ ਇੱਥੇ ਅਮਰੀਕਾ ਤੇ ਫਿਰ ਇੱਥੇ ਕੈਨੇਡਾ ਦੇ ਦੌਰੇ ਤੇ ਆਏ ਹੋਏ ਨੇ। ਹੁਣ ਤੁਹਾਡੇ ਰੂਬਰੂ ਨੇ ਇਹ ਸ਼ਖਸੀਅਤ ਜਿਹਤੇ ਅਸੀਂ ਜਿੰਨਾ ਵੀ ਮਾਣ ਕਰੀਏ ਉਨਾ ਥੋੜ੍ਹਾ ਹੈਗਾ, ਬਾਲਮੁਕੰਦ ਸ਼ਰਮਾ।
ਸਾਹਿਤ ਸਭਾ ਕੈਲਗਰੀ ਦੇ ਇਸ ਉੱਦਮ ਦੀ ਵਰਲਡ ਵਾਈਡ ਸ਼ਲਾਘਾ ਕਰਨੀ ਬਣਦੀ ਆ ਕਿ ਅੱਜ ਐਡਾ ਵੱਡਾ ਇਕੱਠ ਪਾਤਰ ਸਾਹਿਬ ਨੂੰ ਸਿੱਧਾ ਜੁੜਿਆ। ਤਾੜੀਆਂ ਮਾਰੋ ਪਹਿਲਾਂ ਤੁਹਾਡੇ ਇਕੱਠ ਲਈ। ਸੁਰਜੀਤ ਪਾਤਰ ਜੀ ਆਪਣੇ ਆਪ ਨਾਮ ਹੀ ਐਡਾ ਵੱਡਾ ਕਿ ਅਸੀਂ 77 ਚ ਜਸਵਿੰਦਰ ਭੱਲਾ ਜੀ ਤੇ ਮੈਂ BSc ਖੇਤੀਬਾੜੀ ਜਮਾਤੀ ਬਣੇ ਤਾਂ ਸਾਡੇ ਪੰਜਾਬੀ ਇੱਕ ਲਾਜ਼ਮੀ ਵਿਸ਼ਾ ਹੁੰਦਾ BSc 'ਚ, ਤੇ ਸਾਡੇ ਉਹ ਵੱਡੇ ਭਾਗ ਸੀ, ਵੱਡੇ ਕਰਮ ਸੀ ਕਿ ਪੰਜਾਬੀ ਦਾ ਉਹ ਮਜ਼ਮੂਨ ਪੜ੍ਹਾਉਣ ਲਈ ਸਾਡੇ ਅਧਿਆਪਕ ਪਾਤਰ ਸਾਹਿਬ ਬਣੇ। ਅਸੀਂ ਉਹਨਾਂ ਕੋਲ ਪੜ੍ਹੇ ਤੇ ਪਾਤਰ ਸਾਹਿਬ ਦੀ ਸ਼ਖਸੀਅਤ ਬਾਰੇ ਅੱਜ ਬਹੁਤ ਗੱਲਾਂ ਹੋਈਆਂ, ਬਹੁਤ ਹੋਣੀਆਂ, ਪਰ ਇੱਕ ਨਿਵੇਕਲੀ ਗੱਲ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗੀ ਕਿ 79 ਦੇ ਵਿੱਚ, ਕਿਉਂਕਿ ਨਾਟਕ ਦੇ ਵਿੱਚ ਮੇਰਾ ਵੀ ਸ਼ੌਕ ਸੀ, ਵਿਜੇ ਭਾਜੀ ਮੇਰੇ ਬ੍ਰਦਰ ਡਾਕਟਰ ਸਾਹਿਬ ਨੇ, ਉਹ ਤੇ ਵਿਜੇ ਭਾਜੀ ਇੱਦਾਂ ਵਾ ਜਿਵੇਂ ਜਸਵਿੰਦਰ ਭੱਲਾ ਤੇ ਬਾਲਮੁਕੰਦ ਸ਼ਰਮਾ। ਭਾਜੀ, ਗਲਤ ਨਹੀਂ ਕਿਹਾ ਮੈਂ? ਡਾਕਟਰ ਵੀ
ਰਬਾਬ ਹੋਵੇ ਕਿ ਤੇਗ ਹੋਵੇ, ਕਮਾਨ ਹੋਵੇ ਕਿ ਤੀਰ ਹੋਵੇ, ਮੈਂ ਉਸ ਦੇ ਸਦਕੇ ਹਜ਼ਾਰ ਵਾਰੀ।
ਰਾਹਾਂ ਨੇ ਆਪਣੀਆਂ ਥਾਵਾਂ ਤੇ ਰਹਿਣਾ, ਟੁਰ ਜਾਂਦੇ ਰਾਹੀ ਕੋਈ ਅੱਗੇ ਕੋਈ ਪਿੱਛੇ। ਕਈ ਗੁਮਨਾਮ ਜਿਉਂਦੇ ਨੇ ਦੁਨੀਆ ਤੇ ਬੰਦੇ, ਕਈ ਗੁਮਨਾਮ ਜਿਉਂਦੇ ਨੇ ਦੁਨੀਆ ਤੇ ਬੰਦੇ।
ਚੰਨ ਦੀ ਚਾਨਣੀ ਹੈ, ਇਹ ਜੋ ਤਾਰਿਆਂ ਦੀ ਲੋ ਹੈ, ਜੋ ਚੰਨ ਦੀ ਚਾਨਣੀ ਹੈ, ਇਹ ਜੋ ਤਾਰਿਆਂ ਦੀ ਲੋ ਹੈ। ਪੜ੍ਹੀਏ ਤਾਂ ਤੇਰਾ ਖਤ ਹੈ, ਪੜ੍ਹੀਏ ਤਾਂ ਤੇਰਾ ਖਤ ਹੈ, ਸੁਣੀਏ ਤਾਂ ਤੇਰੀ ਸੋ ਹੈ, ਇਹ ਜੋ ਚੰਨ ਦੀ ਚਾਨਣੀ ਹੈ।
ਇਹ ਜੋ ਤਾਰਿਆਂ ਦੀ ਲੋ ਹੈ।
ਅੱਜ ਅਸੀਂ ਸੁਰਜੀਤ ਪਾਤਰ ਦੀ ਯਾਦ ਵਿੱਚ ਜੁੜ ਬੈਠੇ ਹਾਂ। ਕੈਲਗਰੀ ਲਈ ਮੈਂ ਕਹਿੰਦੀ ਹਾਂ ਬਹੁਤ ਸੁਭਾਗਾ ਸਮਾਂ ਹੈ ਕਿ ਅਸੀਂ ਉਸ ਮਹਾਨ ਕਵੀ ਨੂੰ ਯਾਦ ਕਰ ਰਹੇ ਹਾਂ ਜਿਹੜਾ ਸਰਵ ਪ੍ਰਵਾਨਿਤ ਹੈ, ਜਿਹਦੇ ਬੋਲ ਹੁਣ ਤੁਸੀਂ ਬਹੁਤ ਸਾਰੇ ਕਵੀਆਂ ਦੇ ਕੋਲੋਂ, ਗੀਤਕਾਰਾਂ ਦੇ ਕੋਲੋਂ ਸੁਣ ਚੁੱਕੇ ਹੋ। ਸੁਰਜੀਤ ਪਾਤਰ ਦੇ ਸਿਰਫ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਾਂਗੀ। ਉਹਨਾਂ ਦਾ ਕਹਿਣਾ ਹੈ, ਕਹਿੰਦੇ ਨੇ ਸੱਚੇ ਤੇ ਸੋਹਣੇ ਬੋਲ ਭੀੜ ਨੂੰ ਸੰਗਤ ਵਿੱਚ ਤਬਦੀਲ ਕਰ ਦਿੰਦੇ ਤੇ ਸੰਗਤ ਸਮੇਂ ਦੇ ਸਮਾਜ ਨੂੰ ਬਦਲ ਦਿੰਦੀ। ਤੁਸੀਂ ਸਾਰੀ ਸੰਗਤ ਹੋ ਜਿਨ੍ਹਾਂ ਨੇ ਉਹਨਾਂ ਦੀ ਸੋਚ ਦੇ ਨਾਲ ਅਸੀਂ ਸਮਾਜ ਨੂੰ ਬਦਲਿਆ। ਕਿਤਾਬਾਂ ਦੇ ਬਾਰੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਪਬਲਿਸ਼ਰ ਜਿਹੜੇ ਨੇ ਉਹ ਪ੍ਰਿੰਟਰ ਬਣ ਗਏ। ਜਿਹਦੇ ਕੋਲ 20, 25, 30 ਹਜ਼ਾਰ ਪੈਸਾ ਰੁਪਈਆ ਹੁੰਦਾ ਹੈ, ਉਹ ਕਿਤਾਬ ਛਪਾ ਲੈਂਦਾ ਹੈ। ਮੈਨੂੰ ਲੱਗਦਾ ਕਿ ਬਹੁਤੇ ਲੇਖਕ ਸਾਡੇ ਵਰਗੇ ਇਹਦੇ ਵਿੱਚ ਸ਼ਾਮਲ। ਪਰ ਸੁਰਜੀਤ ਪਾਤਰ ਦਾ ਕਹਿਣਾ ਹੈ ਕਿ ਇਸ ਬਿਜ਼ਨਸ ਬਣ ਗਿਆ ਜਿਹੜਾ ਪਬਲਿਸ਼ ਦਾ ਧੰਦਾ ਹੈ, ਉਹਦੇ ਵਿੱਚੋਂ ਤੁਸੀਂ ਚੰਗੀ ਕਿਤਾਬ ਕਿਵੇਂ ਲੱਭਣੀ ਹੈ। ਉਹ ਕਹਿੰਦੇ ਨੇ ਜੇਕਰ ਕਿਤਾਬ ਪੜ੍ਹਨੀ ਹੈ ਤਾਂ ਆਪਣੇ ਸ਼ੌਕ ਦੀ ਪੜ੍ਹੋ ਤੇ ਸ਼ੌਕ ਨਾਲ। ਹੁਣ ਆਪਣੇ ਸ਼ੌਕ ਦੀ ਕਿਤਾਬ ਕਿੱਥੋਂ ਲੱਭਣੀ ਹੈ? ਕਹਿੰਦੇ ਜਿਹੜੇ ਪੜ੍ਹਦੇ ਰਹਿੰਦੇ ਨੇ ਉਹਨਾਂ ਨਾਲ ਸੰਪਰਕ ਕਰੋ। ਜੋ ਰਿਵਿਊ ਛਪਦੇ ਨੇ ਉਹ ਕਿਤਾਬਾਂ ਦੇ ਰਿਵਿਊ ਪੜ੍ਹ ਕੇ ਕਿਤਾਬਾਂ ਦੀ ਚੋਣ ਕਰੋ। ਤੇ ਚੰਗੀ ਗੱਲ ਹੈ ਕਿ ਪਾਠਕ ਜਿਹੜੇ ਨੇ ਉਹ ਇੱਕ ਕਲੱਬ ਬਣਾਉਣ। ਸੋ ਮੈਨੂੰ ਇਹ ਵਿਚਾਰ ਉਹਨਾਂ ਦੇ ਬੜੇ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ।
ਨੇ ਵੀ ਲੁੱਟਿਆ ਏ ਤੇ ਆਪਣਿਆਂ ਵੀ ਠੱਗਿਆ ਏ। ਇਹਦਾ ਮਨ ਪਿੰਡੇ ਤੋਂ ਵੱਧ ਜ਼ਖਮੀ, ਦੁੱਖ ਰੂਹ ਤੋਂ ਵਿਛੜ ਜਾਣਦਾ ਏ। ਇਹ ਬਾਤ ਨਿਰੀ ਏਨੀ ਹੀ ਨਹੀਂ।
ਜਿਸ ਗੁਰੂ ਦੇ ਨਾਂ ਤੇ ਜਿਉਂਦਾ ਹੈ, ਉਸ ਦਾ ਪੈਗਾਮ ਵਿਸਰ ਗਿਆ।
ਸਰਦਾਰੀ ਸ਼ਹਿਰ 'ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸ਼ਹਿਰ 'ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ।
ਸੁਰਜੀਤ ਪਾਤਰ ਲੋਕਾਂ ਦੇ ਦੁੱਖ ਦਰਦ ਦਾ ਕਵੀ ਸੀ। ਜੋ ਕੁਝ ਉਹਨੇ ਆਲੇ ਦੁਆਲੇ ਦੇਖਿਆ, ਉਹੀ ਲਿਖਿਆ, ਚਾਹੇ ਕੋਰਟ ਦੇ ਫੈਸਲਿਆਂ ਦੀ ਗੱਲ ਹੋਵੇ ਤੇ ਚਾਹੇ ਉਸ ਵੇਲੇ ਫਿਰਕੂ ਹਨੇਰੀ ਦੇ ਖਿਲਾਫ ਚੁੱਪ ਰਹਿਣ ਦੀ ਗੱਲ ਹੋਵੇ। ਉਸੇ ਰੂਪ ਦੇ ਵਿੱਚ ਮੈਂ ਉਹਨਾਂ ਨੂੰ ਇੱਕ ਵਾਰ ਭਦੌੜ ਦਵਿੰਦਰ ਸਤਿਆਰਥੀ ਸਾਹਿਤ ਸਭਾ ਭਦੌੜ ਵੱਲੋਂ ਅਸੀਂ ਉਹਨਾਂ ਦਾ ਸਨਮਾਨ ਕੀਤਾ ਸੀ, ਮਿਲਿਆ। ਬਹੁਤ ਹੀ ਨਿੱਘੇ ਸੁਭਾਅ ਦੇ, ਸਾਦਾ ਜੀਵਨ, ਸਧਾਰਨ ਰਹਿਣੀ ਬਹਿਣੀ ਵਾਲੇ ਮਨੁੱਖ ਸੀ।
ਸੁਖਨਵਰ ਜਿਉਣ ਮਰ ਕੇ ਵੀ, ਜਦੋਂ ਤੱਕ ਲਫ਼ਜ਼ ਜਿਉਂਦੇ ਨੇ, ਸੁਖਨਵਰ ਜਿਉਣ ਮਰ ਕੇ ਵੀ, ਉਹ ਕੇਵਲ ਜਿਸਮ ਹੁੰਦੇ ਨੇ, ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ। ਹਮੇਸ਼ਾ ਲੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਹਮੇਸ਼ਾ ਲੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਕਦੇ ਨਾ ਸੋਚਿਆ ਆਪਾਂ ਕਿ ਆ ਬਣਦੇ ਜਾਂ ਆ ਬਣਦੇ। ਬੀਜ ਪੁੰਗਰਨਗੇ, ਰੁੱਖ ਬਣਨਗੇ ਤੇ ਰੁੱਖਾਂ ਨੂੰ ਸੂਰਜ ਲੱਗਣਗੇ। ਬੀਜ ਪੁੰਗਰਨਗੇ, ਰੁੱਖ ਬਣਨਗੇ ਤੇ ਰੁੱਖਾਂ ਨੂੰ ਸੂਰਜ ਲੱਗਣਗੇ। ਤੂੰ ਮੈਨੂੰ ਮਿਲਣ ਜ਼ਰੂਰ ਆਵੀਂ ਤੇ ਚਾਨਣ ਦੇ ਕੁਝ ਬੀਜ ਲੈਂਦਾ ਆਵੀਂ, ਚਾਨਣ ਦੇ ਕੁਝ ਬੀਜ ਲੈਂਦਾ ਆਵੀਂ। ਬਹੁਤ ਬਹੁਤ ਧੰਨਵਾਦ।
ਸਾਹਿਬ, ਤੁਸੀਂ ਵੀ ਆਇਓ।
ਸਾਂਝੇ ਬਾਤ, ਸਾਂਝੇ ਬਾਤ। Thank you, thank you ਜੀ। ਸਾਨੂੰ ਇੱਕ ਵੀ ਠੀਕ ਹੈ ਜੀ। ਏਦਾਂ ਜ਼ਿਆਦਾ ਮਜ਼ਾ ਸੀ ਵੈਸੇ।
ਨਹੀਂ ਨਹੀਂ।
Thank you.